ਅਰਵਿੰਦ ਕੇਜਰੀਵਾਲ ਨੇ ਜ਼ਮਾਨਤ ਲੈਣ ਵਾਸਤੇ ਗੋਡੇ ਰਗੜੇ ਸੁਪਰੀਮ ਕੋਰਟ ਤੱਕ। 1.5 ਸਾਲ ਬਾਅਦ ਜਾ ਕੇ ਜ਼ਮਾਨਤ ਮਿਲੀ ਤੇ ਜ਼ਮਾਨਤ ਮਿਲਦਿਆਂ ਸਾਰ ਹੀ ਨਵਾਂ ਕੁੜਤਾ ਪਜਾਮਾ ਪਾ ਕੇ ਉੱਥੇ ਆ ਗਿਆ ਸਾਡੇ ਸਰਪੰਚਾਂ ਨੂੰ ਸਹੁੰ ਚੁਕਾਉਣ, ਤੇ ਸਟੇਜ ਤੇ ਆ ਕੇ ਦਬਕਾ ਮਾਰਦਾ ਕਿ ਜਿਹੜਾ ਸਰਪੰਚ ਭ੍ਰਿਸ਼ਟਾਚਾਰ ਕਰੇਗਾ, ਉਹਨੂੰ ਅੰਦਰ ਕਰੋ। ਪੰਜਾਬੀ ਦੀ ਕਹਾਵਤ ਹੈ ਨਾ, ਸੱਚ ਤਾਂ ਬੋਲੇ, ਛੰਨ ਨੂੰ ਕੀ ਬੋਲੇ। ਜਿਹਨੂੰ ਸੈਂਕੜੇ ਕਰੋੜਾਂ ਦੀ ਕਰਪਸ਼ਨ ਦੇ ਵਿੱਚੋਂ ਅਦਾਲਤਾਂ ਨੇ ਕੰਡੀਸ਼ਨਾਂ ਲਾ ਲਾ ਕੇ ਜ਼ਮਾਨਤ ਦਿੱਤੀ ਹੈ, ਹਾਲੇ ਕੇਸ ਦਾ ਫੈਸਲਾ ਨਹੀਂ ਹੋਇਆ, ਇਹਨੂੰ ਸਜ਼ਾ ਹੋਊਗੀ ਬਹੁਤ ਵੱਡੀ। ਪਰ ਹੈਰਾਨੀ ਦੀ ਗੱਲ ਹੈ, ਸਾਡਾ ਮੁੱਖ ਮੰਤਰੀ ਕਿੰਨਾ ਥੱਲੇ ਲੱਗ ਗਿਆ, ਪੰਜਾਬੀਆਂ ਨੂੰ ਕਿੰਨਾ ਥੱਲੇ ਲਾਤਾ। ਉਹ ਕੇਜਰੀਵਾਲ ਆ ਕੇ ਸਾਡੇ ਚੁਣੇ ਹੋਏ ਲੋਕਾਂ ਦੇ ਨੁਮਾਇੰਦਿਆਂ ਨੂੰ ਸਹੁੰ ਚੁਕਾ ਰਿਹਾ ਔਰ ਦਬਕਾ ਕੀ ਮਾਰ ਰਿਹਾ ਕਿ ਜੇ ਕਿਸੇ ਸਰਪੰਚ ਨੇ ਹੇਰਾਫੇਰੀ ਕੀਤੀ ਤੇ ਪਹਿਲਾਂ ਮੈਨੂੰ ਇਹ ਤਾਂ ਦੱਸ, ਹੇਰਾਫੇਰੀ ਕਰਨੀ ਕਾਹਦੇ ਤੋਂ ਆ? 10 ਸਾਲ ਹੋ ਗਿਆ, ਕਿਸੇ ਨੇ ਦੀਵਾਨੀ ਨਹੀਂ ਦਿੱਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਕਿਸੇ ਪੰਚਾਇਤ ਨੂੰ, ਤੇ ਹੁਣ ਤੱਕ ਪੰਚਾਇਤਾਂ ਸੰਗਤ ਦਰਸ਼ਨਾਂ ਦੇ ਪੈਸਿਆਂ ਦੇ ਨਾਲ ਚੱਲ ਰਹੀਆਂ। ਤੇ ਕੇਜਰੀਵਾਲ ਪਹਿਲਾਂ ਕਿਸੇ ਦੀਵਾਨੀ ਦੇ ਤਾਂ ਲੈ ਕਿਸੇ ਪੰਚਾਇਤ ਨੂੰ, ਦੇਣ ਦਾ ਕੋਈ ਨਾਮ ਨਹੀਂ।
ਹੁਣ ਤੁਸੀਂ ਦਲਜੀਤ ਚੀਮਾ ਦੇ ਬਿਆਨ ਤਾਂ ਸੁਣ ਕੇ ਹੀ ਹਟੇ ਹੋ। ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਸਵਾਲ ਚੁੱਕੇ ਨੇ ਤੇ ਨਾਲ ਹੀ ਅਰਵਿੰਦ ਕੇਜਰੀਵਾਲ ਨੂੰ ਖਰੀਆਂ ਖੋਟੀਆਂ ਵੀ ਸੁਣਾਈਆਂ ਨੇ। ਦਲਜੀਤ ਚੀਮਾ ਦਾ ਕਹਿਣਾ ਕਿ ਮੁੱਖ ਮੰਤਰੀ ਦੇ ਦਫ਼ਤਰ ਤੇ ਤਾਂ ਦਿੱਲੀ ਵਾਲਿਆਂ ਦਾ ਕਬਜ਼ਾ ਤੇ ਸਾਰੇ ਮਹਿਕਮੇ ਦੇ ਵਿੱਚ ਦਿੱਲੀ ਵਾਲੇ ਆ ਕੇ ਬੈਠੇ ਨੇ, ਤੇ ਹੁਣ ਇਹ ਦੱਸੋ ਕਿ ਇਹ ਪੰਜਾਬੀਆਂ ਦੀ ਸਰਕਾਰ ਆ ਜਾਂ ਦਿੱਲੀ ਵਾਲਿਆਂ ਦੀ ਸਰਕਾਰ ਆ? ਦਲਜੀਤ ਚੀਮਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਤੰਜ ਕਸੇ ਨੇ ਤੇ ਨਾਲ ਹੀ ਵੱਡੇ ਬਿਆਨ ਵੀ ਜਾਰੀ ਕਰ ਦਿੱਤੇ ਨੇ। ਜਿਹੜੇ ਬਿਆਨ ਜਾਰੀ ਕੀਤੇ ਨੇ, ਉਹ ਬਿਆਨਾਂ ਨੇ ਸਿਆਸਤ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ। ਆਓ ਤੁਹਾਨੂੰ ਉਹ ਬਿਆਨ ਵੀ ਸੁਣਾ ਦਿੰਨੇ ਆ।
ਆ ਨੌਜਵਾਨਾਂ ਨੂੰ ਸਾਡਿਆਂ ਨੂੰ ਗੁੰਮਰਾਹ ਕਰ ਲਿਆ ਸੀ ਕਿ ਅਸੀਂ ਨੌਕਰੀਆਂ ਦਿਆਂਗੇ ਸਾਰਿਆਂ ਨੂੰ। ਹੁਣ ਕੋਈ ਚੇਅਰਮੈਨ ਦੀ ਪੋਸਟ ਖਾਲੀ ਹੁੰਦੀ ਹੈ ਤੇ ਦਿੱਲੀ ਵਾਲਾ ਆ ਕੇ ਲੱਗ ਜਾਂਦਾ, ਕੋਈ ਅਫਸਰ ਵਜੋਂ ਦੀ ਪੋਸਟ ਖਾਲੀ ਹੁੰਦੀ ਹੈ ਤੇ ਦਿੱਲੀ ਤੋਂ ਆ ਕੇ ਕੋਈ ਨਾ ਕੋਈ ਰਿਟਾਇਰਡ ਅਫਸਰ ਉੱਥੇ ਆ ਕੇ ਲੱਗ ਜਾਂਦਾ। ਮੁੱਖ ਮੰਤਰੀ ਦੇ ਦਫ਼ਤਰ ਦੇ ਉੱਤੇ ਕਬਜ਼ਾ ਦਿੱਲੀ ਵਾਲਿਆਂ ਦਾ, ਸਾਰੇ ਮੰਤਰੀਆਂ ਦੇ ਨਾਲ ਇੱਕ ਹੁਕਮ ਦੇਣ ਵਾਲਾ ਦਿੱਲੀ ਦਾ ਸੂਬੇਦਾਰ ਹਰ ਮਹਿਕਮੇ ਦੇ ਵਿੱਚ ਬੈਠਾ। ਪਬਲਿਕ ਰਿਲੇਸ਼ਨ ਮਹਿਕਮਾ, ਉੱਥੇ ਸਾਰੇ ਦਿੱਲੀ ਵਾਲੇ ਆ ਕੇ ਬੈਠੇ। ਤੇ ਹੁਣ ਦੱਸੋ, ਸਰਕਾਰ ਜਿਹੜੀ ਹੈ, ਇਹ ਪੰਜਾਬੀਆਂ ਦੀ ਸਰਕਾਰ ਹੈ ਕਿ ਦਿੱਲੀ ਵਾਲਿਆਂ ਦੀ ਸਰਕਾਰ?
ਅੱਜ ਤੱਕ ਕਦੀ ਕਿਸੇ ਨੇ ਇਹ ਨਹੀਂ ਸੋਚਿਆ ਸੀ ਸਾਡੀ ਲੜਾਈ ਸੈਂਟਰ ਨਾਲ ਨਹੀਂ ਹੈ, ਅਸੀਂ ਤਾਂ ਸੈਂਟਰ ਕੋਲੋਂ ਆਪਣੇ ਵੱਧ ਅਧਿਕਾਰ ਮੰਗਦੇ ਰਹੇ ਹਾਂ। ਤੇ ਹੁਣ ਦਿੱਲੀ ਦੀ ਇੱਕ ਛੋਟੀ ਜਿਹੀ ਕਮੇਟੀ ਜਿਹੀ ਸਰਕਾਰ ਹੈ ਔਰ 94 ਇਸ ਵੇਲੇ ਉਹਨਾਂ ਦੇ ਐਮਐਲਏ ਜਿੱਤੇ ਹੋਏ ਆ, ਪਰ ਫੈਸਲੇ ਜਿਹੜੇ ਆ ਸਾਡੇ ਮੁੱਖ ਮੰਤਰੀ ਦੇ ਹੱਥ ਵਿੱਚ ਨਹੀਂ ਹੈ, ਫੈਸਲਾ ਦਿੱਲੀ ਤੋਂ ਲਿਖ ਕੇ ਆਉਂਦਾ। ਆ 64,000 ਏਕੜ ਜਿਹੜਾ ਫਸਲਾਂ ਵਾਲਾ ਫੈਸਲਾ ਹੋਇਆ ਸੀ ਜ਼ਮੀਨਾਂ ਅਕਵਾਇਰ ਕਰਨ ਦਾ, ਇਹ ਪੰਜਾਬ ਨੂੰ ਲੁੱਟਣ ਦੀ ਕੇਜਰੀਵਾਲ ਦੀ ਬੜੀ ਵੱਡੀ ਸਾਜ਼ਿਸ਼ ਸੀ, ਜਿਹਦੇ 'ਚ ਸਾਡੀ ਸਾਰੀ ਸਰਕਾਰ ਭਾਗੀਦਾਰ ਸੀ। ਇਹ ਧੰਨਵਾਦ ਕਰਦਾ ਮੈਂ ਤੁਹਾਡਾ, ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਕਿ ਸਾਰੇ ਅਕਾਲੀ ਯੋਧੇ ਇਕੱਠੇ ਹੋਏ, ਪੰਜਾਬ ਦੀ ਜਨਤਾ ਇਕੱਠੀ ਹੋਈ ਤੇ ਪਹਿਲੀ ਵਾਰੀ ਹੈ ਕਿ ਇਹਨੂੰ ਜਿਹੜਾ ਪੰਜਾਬ ਮਾਰੂ ਫੈਸਲਾ ਉਹ ਲਾਗੂ ਕਰਨ ਤੋਂ ਪਹਿਲਾਂ ਪਹਿਲਾਂ ਵਾਪਸ ਕਰਨਾ ਪਿਆ।